ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਸਾਡਾ ਲਾਭਪਾਤਰੀ ਸੰਪਰਕ ਅਭਿਆਨ ਚੱਲ ਰਿਹਾ ਹੈ। ਅਸੀਂ ਮੁਹੱਲਿਆਂ ਦੇ ਵਿੱਚ ਜਿਹੜੇ ਸੈਂਟਰ ਵੱਲੋਂ ਮਿਲੀਆਂ ਵੀਆਂ ਸਕੀਮਾਂ, ਅਸੀਂ ਉਹਨਾਂ ਘਰਾਂ 'ਚ ਜਾ ਰਹੇ ਹਾਂ ਤੇ ਉਸ ਤਹਿਤ ਅਸੀਂ ਨਵੀਆਂ ਸੈਂ ਦੇ ਵਿੱਚ ਵੀ ਆਏ। ਜਦੋਂ ਅਸੀਂ ਇੱਥੇ ਪਹੁੰਚੇ, ਜਿਹੜੇ ਲਾਭਪਾਤਰੀਆਂ ਸੀ ਉਹਨਾਂ ਨੂੰ ਮਿਲ ਰਹੇ ਤੇ ਤਾਂ ਉਹਨਾਂ ਨੇ ਇਸ ਮੁਹੱਲੇ ਦੇ ਵਿੱਚ ਜਿਹੜੀ ਗੰਭੀਰ ਸਮੱਸਿਆ ਹੈ, ਉਹ ਬਿਜਲੀ ਦੇ ਤਾਰਾਂ ਦੀ ਹੈ ਜੀ, ਜਿਹੜੀ ਕਿ ਤੁਸੀਂ ਵੀ ਖੁਦ ਦੇਖ ਰਹੇ ਹੋ। ਇਹ ਤਾਰਾਂ ਇੰਨੀਆਂ ਨੀਵੀਆਂ ਕਿ ਅਗਰ ਕਿਸੇ ਟੈਂਪੂ ਨੇ ਲੰਘਣਾ ਹੁੰਦਾ ਤੇ ਉਹ ਟੈਂਪਰੇਰੀ ਤੌਰ ਤੇ ਉਹ ਕੋਈ ਲਾਠੀ ਲੈ ਕੇ ਉੱਪਰ ਨੂੰ ਕਰਕੇ ਤਾਂ ਉਹ ਟੈਂਪੂ ਲੰਘਦਾ। ਜਦੋਂ ਕੋਈ ਪੈਦਲ ਵੀ ਲੰਘ ਰਿਹਾ, ਤਕਰੀਬਨ ਤਕਰੀਬਨ ਉਹ ਤਾਰਾਂ ਜਿਹੜੀਆਂ ਉਹ ਬੰਦੇ ਦੇ ਸਿਰ ਦੇ ਟੱਚ ਹੋਣ ਨੂੰ ਜਾਂਦੀਆਂ। ਕੱਲ ਨੂੰ ਕੋਈ ਮਿਸ ਹੈਪਨਿੰਗ ਹੋ ਜਾਵੇ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਮਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਵੀ ਅਸੀਂ ਬਹੁਤ ਵਾਰ ਬਿਜਲੀ ਦਫ਼ਤਰ ਵੀ ਰਿਟਨ 'ਚ ਵੀ ਕੰਪਲੇਂਟ ਕਰ ਚੁੱਕੇ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਇਸੇ ਤਹਿਤ ਇਹਨਾਂ ਨੇ, ਅਸੀਂ ਆਪਣਾ ਅਭਿਆਨ ਕਰ ਰਹੇ ਸੀ, ਇਹਨਾਂ ਨੇ ਸਾਨੂੰ ਬੁਲਾਇਆ, ਆਪਣੀ ਸਮੱਸਿਆ ਦੱਸੀ ਕਿ ਅਸੀਂ ਬਹੁਤ ਅਪਰੋਚਾਂ ਕਰੀਆਂ ਲੇਕਿਨ ਸਾਡੀ ਇਹ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਤੇ ਅਸੀਂ ਤੁਹਾਡੇ ਮਾਧਿਅਮ ਨਾਲ ਵੀ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਵਾਕਈ ਹੀ ਬਹੁਤ ਗੰਭੀਰ ਸਮੱਸਿਆ ਹੈ, ਇਹਨਾਂ ਜਲਦੀ ਤੋਂ ਜਲਦੀ ਜਿਹੜਾ ਹੈ ਹੱਲ ਕਰਿਆ ਜਾਵੇ। ਇਸ ਤਰ੍ਹਾਂ ਮਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਵੀ ਅਸੀਂ ਇਸ ਵਾਰਡ 'ਚ ਜਿਹੜੇ 2 MC ਪੈ ਜਾਂਦੇ ਆ ਤੇ ਅਸੀਂ ਦੋਨਾਂ ਨੂੰ ਵੀ ਅਪਰੋਚ ਕਰੀ ਹੈ। ਤੇ ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ MC ਸਾਹਿਬਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹੋਇਆ ਵੀ ਵਾਕਈ ਹੀ ਇਹ ਬਹੁਤ ਗੰਭੀਰ ਸਮੱਸਿਆ ਹੈ, ਇਸ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਨੂੰ ਹੱਲ ਕਰਾਓ। ਇਹ ਕੰਮ ਬਹੁਤਾ ਕੋਈ ਲੰਬਾ ਚੌੜਾ ਨਹੀਂ ਹੈ। ਤਾਰਾਂ ਦੀ ਖਿਚਾਈ ਕਰਕੇ ਅਗਰ ਤਾਂ ਖੰਭਾ ਲੱਗਣ ਵਾਲਾ ਤਾਂ ਖੰਭਾ ਲੱਗ ਜਾਊਗਾ, ਅਗਰ ਕਿਤੇ ਸਪੋਰਟ ਦੇ ਕੇ ਤਾਰ ਬੰਨੀ ਹੈ ਤਾਂ ਉਹ ਸਹੀ ਢੰਗ ਨਾਲ ਤਾਰਾਂ ਬੰਨੀਆਂ ਜਾਣ ਤਾਂ ਕਿ ਰਾਹਗੀਰਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਸਰ, ਤਾਰਾਂ ਲਮਕਣ ਦਾ ਕਾਰਨ ਕੀ ਹੈ ਜੀ? ਵੀ ਜਿਹੜੇ ਇਹ ਬਿਜਲੀ ਪ੍ਰਸ਼ਾਸਨ ਵੱਲੋਂ ਪੋਲ ਨਹੀਂ ਲਗਾਏ ਗਏ ਜਾਂ ਕਿਤੇ ਨਾ ਕਿਤੇ ਇਹਨਾਂ ਦੀ ਮੁਰੰਮਤ ਨਹੀਂ ਹੁੰਦੀ?
ਐਕਚੁਅਲੀ ਪੋਲ ਦੀ ਵੀ ਕਮੀ ਹੈ, ਕਿਉਂਕਿ ਬਹੁਤ ਡਿਸਟੈਂਸ ਤੇ ਜਾ ਕੇ ਪੋਲ ਲੱਗੇ ਹੋਏ ਆ, ਉਸੀ ਵਜ੍ਹਾ ਕਰਕੇ ਜਿਹੜੀਆਂ ਇਹ ਤਾਰਾਂ ਲਟਕ ਰਹੀਆਂ ਨੇ। ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਹੈ ਇਹਨਾਂ ਨੂੰ ਰਿਪੇਅਰ ਕਰਨਾ ਔਰ ਠੀਕ ਕਰਨਾ ਔਰ ਉੱਚੀਆਂ ਕਰਨਾ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਮਧੂਬਾਲਾ ਜੀ।
ਮਾਤਾ ਜੀ, ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਜੀ ਆਹ ਤਾਰਾਂ ਲਮਕ ਰਹੇ ਆ ਸਾਡੇ ਘਰ ਮੂਹਰੇ ਬਹੁਤ ਜ਼ਿਆਦੀਆਂ। ਅਸੀਂ ਉੱਪਰ ਸਾਡੇ ਕੋਠੇ ਤੇ ਜਿੰਨੀ ਵਾਰੀ ਐਪਲੀਕੇਸ਼ਨ ਦੇ ਦਿੰਦੇ ਆ, ਕੋਠੇ ਤੇ ਬੰਨ ਜਾਂਦੇ ਨੇ। ਕੋਠੇ ਤੇ ਅਸੀਂ ਬੰਨਣ ਨਹੀਂ ਦੇਣੀ। ਉਹ ਦੇਖੋ ਸਾਡਾ ਉਹ ਵੀ ਟੁੱਟਿਆ ਪਿਆ।
ਛੋਟੇ ਛੋਟੇ ਬੱਚੇ ਨੇ,
ਛੋਟੇ ਛੋਟੇ ਬੱਚੇ ਆ ਸਾਡੇ, ਫਿਰ ਅਸੀਂ ਕੀ ਕਰਾਂਗੇ ਇੱਥੇ ਬੰਨ ਕੇ ਉੱਪਰ ਤਾਰਾਂ ਨੂੰ?
ਕੱਲ ਨੂੰ ਕਰੰਟ ਵੀ ਆ ਸਕਦਾ ਖੰਭੇ ਦੇ ਵਿੱਚ, ਉੱਥੇ ਉੱਪਰ ਉਹਦੇ ਵਿੱਚ।
ਆ ਸਿੰਦਰ ਬੋਲ।
ਰਾਤ ਰੱਸੀ ਟੁੱਟ ਕੇ ਮੇਰੇ ਗਲ 'ਚ ਵੀ ਤਾਰਾਂ ਸਾਰੀ ਗਲ 'ਚ ਆਈਆਂ। ਜੇ ਕੋਈ ਬੰਦਾ ਲੰਘਦਾ ਉਹਨਾਂ ਗਲਾਂ 'ਚ ਪੈਂਦੀਆਂ ਤਾਰਾਂ।
ਸਕੂਟਰ ਤੇ ਲੰਘਦੇ ਆ ਤਾਂ ਗਲਾਂ 'ਚ ਤਾਰਾਂ ਪੈਂਦੀਆਂ ਨੇ।
ਠੀਕ ਹੈ, ਤੇ ਕੀ ਮੰਗ ਕਰਦੇ ਹੋ? ਕੀ ਮੰਗ ਤੁਸੀਂ ਕਿਸੇ ਸਰਕਾਰੀ ਅਧਿਕਾਰੀ ਨੂੰ ਜਾਂ ਆਪਣੇ ਜਿਹੜੇ MC ਨੂੰ ਵੀ ਇਹਦੀ ਕੋਈ ਦਰਖਾਸਤ ਦਿੱਤੀ ਹੈ ਜਾਂ ਉਹਨਾਂ ਧਿਆਨ 'ਚ ਲਿਆਂਦਾ?
ਸਾਰਿਆਂ ਨੂੰ ਐਪਲੀਕੇਸ਼ਨ ਦਿੱਤੀ ਹੈ ਔਰ ਲਿਖਾ ਕੇ ਸਾਰਿਆਂ ਦੇ ਸਾਈਨ ਕਰਾ ਕੇ ਉੱਥੇ ਬਿਜਲੀ ਦਫ਼ਤਰ 'ਚ ਐਪਲੀਕੇਸ਼ਨ ਦਿੱਤੀ ਹੈ।
4 ਦਿਨ ਪਹਿਲਾਂ ਹੀ ਤਾਰਾਂ ਟੁੱਟੀਆਂ, ਰੱਸੀਆਂ ਟੁੱਟੀਆਂ।
ਫੇਰ ਬੰਨ ਗਏ ਨੇ। ਉਹਨਾਂ ਨੇ 4 ਦਿਨ ਦਾ ਟਾਈਮ ਦਿੱਤਾ, 4 ਦਿਨ ਤੋਂ ਬਾਅਦ ਫੇਰ ਉਹ ਆਇਆ ਨਹੀਂ, ਕੋਈ ਵੀ ਨਹੀਂ ਆਇਆ।
ਕੋਈ ਵੀ ਆਉਣ ਤੋਂ ਬਾਅਦ ਵਿੱਚ ਹੁਣ ਫਿਰ ਇਹ ਇਦਾਂ ਹੀ ਉਹ ਕਰਿਆ। ਸਾਡੀ ਮੰਗ ਇਹ ਆ ਵੀ ਇਹ ਤਾਰਾਂ ਨੂੰ ਚੰਗੀ ਤਰ੍ਹਾਂ ਬੰਨਿਆ ਜਾਵੇ। ਜਿਹੜਾ ਕੋਈ ਟੈਂਪੂ ਵਾਲਾ ਲੰਘਦਾ, ਕੋਈ ਤਾਰ ਤੋੜ ਕੇ ਚਲੇ ਜਾਂਦਾ, ਮੁੜ ਕੇ ਫੇਰ ਸ਼ਿਕਾਇਤ ਘਰ 'ਚ ਜਾਈਦਾ, ਲਾਈਟ ਤਾਰਾਂ ਠੀਕ ਕਰਾਉਣ ਨੂੰ ਫੇਰ ਪਰੇਸ਼ਾਨੀ ਆ, ਸਭ ਪਾਸੇ ਨੂੰ ਇਹ ਪਰੇਸ਼ਾਨੀ ਆ।
ਇੱਥੇ ਖੰਭਾ ਲਾਇਆ ਜਾਵੇ, ਖੰਭਾ ਲਾ ਕੇ ਬੰਨਣ ਸਾਨੂੰ।
ਠੀਕ ਹੈ।
ਉੱਪਰ ਜੰਗਲੇ 'ਚ ਵੀ ਕਰੰਟ ਆ ਸਕਦਾ, ਜਦ ਤਾਰਾਂ ਬੰਨਦੇ ਆ ਤਾਂ ਉੱਤੇ ਉਹ 'ਚ ਵੀ ਕਰੰਟ ਆ ਸਕਦਾ।
ਸਾਡੇ ਬੱਚੇ ਛੋਟੇ ਛੋਟੇ ਆ ਬਾਈ।
ਕੌਣ ਜ਼ਿੰਮੇਦਾਰ ਹੈ ਇਹਦਾ?
ਠੀਕ ਹੈ ਜੀ।
ਬਿਜਲੀ ਇਹੀ
ਹਾਂ, ਖੰਭਾ ਲਾ ਕੇ ਜਾਣਾ ਸਿੰਦਰ ਬੋਲ।
ਖੰਭਾ ਲਾ ਜਾਣ ਇੱਥੇ, ਖੰਭਾ ਲਾ ਕੇ ਤਾਰਾਂ ਨੂੰ ਖਿੱਚ ਕੇ ਬੰਨ ਜਾਣ।
ਠੀਕ ਹੈ ਜੀ। ਵੀ ਤੁਹਾਡੀ ਮੰਗ ਇਹ ਹੈ ਕਿ ਜਿਹੜੀਆਂ ਲਮਕਦੀਆਂ ਗਲੀ 'ਚ ਤਾਰਾਂ ਨੇ, ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਹਾਂਜੀ, ਹੱਲ ਜ਼ਰੂਰ ਕਰਿਆ ਜਾਵੇ।
ਜੇ ਕੋਈ ਘਟਨਾ ਵਾਪਰਦੀ ਹੈ ਤਾਂ ਜ਼ਿੰਮੇਵਾਰ
ਉਹਦਾ ਬਿਜਲੀ ਵਾਲੇ ਸਾਰੇ ਗਵਰਨਮੈਂਟ ਉਹ ਹੋਊਗੀ ਆਪਣੇ ਜੇ ਉੱਤੇ ਆਪਣੇ ਗ੍ਰਿਡ ਵਾਲੇ ਹੋਣਗੇ, ਇਹੀ ਹੁਣ ਹੋ ਸਕਦਾ, ਹੋਰ ਤਾਂ ਕੋਈ ਨਹੀਂ ਹੋ ਸਕਦਾ।
ਠੀਕ ਹੈ ਜੀ। ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।